ਬੇਲੋੜਾ ਕੰਮ ਤੇ ਮਨੁੱਖ ਕਰਦਾ ਵਾ। ਅਕਾਲ ਪੁਰਖ ਨੇ ਕਦੀ ਬੇਲੋੜਾ ਕੰਮ ਨਹੀਂ ਕੀਤਾ ਵੀ ਜਿਹਦੀ ਲੋੜ ਨਾ ਹੋਵੇ ਤੇ ਐਵੇਂ ਕਰੀ ਜਾਵੇ। ਰੱਬ ਨੇ ਨਹੀਂ ਕਦੀ ਕੀਤਾ। ਮਹਾਰਾਜ ਕਹਿੰਦੇ ਨੇ, ਭਾਈ ਜੀ, ਇਹ ਤੁਹਾਡਾ ਮਨ ਕਹਿੰਦਾ ਵੀ ਬੇਲੋੜੀ ਹਵਾ ਵਾ, ਹਵਾ ਬੇਲੋੜੀ ਨਹੀਂ ਹੈਗੀ। ਪ੍ਰਸ਼ਾਦਾ ਹੀ ਆ ਨਾ, ਜਰਾ ਲੇਟ ਛਕ ਲਾਂਗੇ ਫਿਰ ਕੀ ਆ, ਜੋ ਕੁਝ ਹੁੰਦਾ ਉਹਨੂੰ ਹੋਣ ਦਿਓ। ਤੇ ਭਾਈ ਜੀਵਾ ਜੀ ਕਹਿੰਦੇ ਆ, ਫਿਰ ਵੀ ਮੈਂ ਮਹਾਰਾਜ ਜੀ ਮਾੜਾ ਜਿਹਾ ਪੁੱਛਣਾ ਵੀ ਤੁਸੀਂ ਤੇ ਧਰਮਸ਼ਾਲਾ ਵਿੱਚ ਬੈਠੇ ਹੋ, ਅੰਦਰ ਬੈਠੇ ਹੋ, ਬਾਹਰ ਕਿਤੇ ਅੱਖ ਖੋਲ ਕੇ ਨਹੀਂ ਵੇਖਿਆ ਜਾਂਦਾ, ਇੰਨਾ ਹਨੇਰ ਤੇ ਇੰਨੀ ਮਿੱਟੀ ਚਾੜ ਦਿੱਤੀ ਆ ਤਾਂਹ ਨੂੰ ਆਕਾਸ਼ ਵੱਲ ਨੂੰ, ਵੀ ਮਿੱਟੀ ਮਿੱਟੀ ਹੈ, ਤੇ ਦੱਸੋ ਵੀ ਇੰਨੀ ਗਰਦ ਕਾਹਦੇ ਵਾਸਤੇ ਰੱਬ ਨੇ ਚੜਾਈ ਹੋਈ ਆ ਤੇ ਇੰਨੀ ਹਵਾ। ਮਹਾਰਾਜ ਫਿਰ ਕਹਿੰਦੇ ਨੇ, ਇਹ ਹਵਾ ਬੜੇ ਕੰਮ ਸਵਾਰਦੀ ਹੈ। ਕਈ ਥਾਈਂ ਇੰਨਾ ਹੁੰਮ ਵਾ, ਜੀਆਂ ਨੂੰ ਸਾਹ ਨਹੀਂ ਆ ਰਿਹਾ, ਸਾਨੂੰ ਨਹੀਂ ਪਤਾ, ਅਸੀਂ ਤੇ ਆਪਣਾ ਹੀ ਸੋਚਦੇ ਹਾਂ ਨਾ, ਉਹਨਾਂ ਜੀਆਂ ਨੂੰ ਸਾਹ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨੇ, ਧੱਕ ਕੇ ਹਵਾ ਪਰਮਾਤਮਾ ਨੇ ਉਹਨਾਂ ਇਲਾਕਿਆਂ ਦੇ ਵਿੱਚੋਂ ਦੀ ਲੰਘਾਉਣੀ ਆ ਤੇ ਜੀ ਜੰਤੂ ਪਸ਼ੂ ਪੰਛੀ ਸੁਖੀ ਹੋ ਜਾਣਗੇ। ਸਮੁੰਦਰਾਂ ਦੇ ਵਿੱਚ ਕੁਝ ਬੇੜੇ ਇਦਾਂ ਦੇ ਚੱਲ ਰਹੇ ਨੇ ਜਿਹੜੇ ਹਵਾ ਦੇ ਆਸਰੇ ਚੱਲਦੇ ਨੇ। ਜਦੋਂ ਹਵਾ ਰੁਕ ਜਾਏ ਤੇ ਬੇੜੇ ਨਹੀਂ ਤੁਰਦੇ, ਲਹਿਰਾਂ ਦੇ ਅੱਗੇ ਚੱਪੂ ਕੰਮ ਨਹੀਂ ਕਰਦੇ। ਮਹਾਰਾਜ ਕਹਿੰਦੇ ਨੇ, ਹਵਾ ਹੀ ਉਹਨਾਂ ਨੂੰ ਧੱਕ ਕੇ ਤੇ ਆਪਣੀ ਮੰਜ਼ਲ ਦੇ ਵਿੱਚ ਲਾਉਂਦੀ ਆ। ਜਦੋਂ ਅਰਦਾਸ ਕਰਕੇ ਲੋਕੀ ਤੁਰ ਪੈਂਦੇ ਨੇ ਤੇ ਉਹਨਾਂ ਦੇ ਕੰਮਾਂ ਦੀ ਜ਼ਿੰਮੇਵਾਰੀ ਫਿਰ ਪਰਮਾਤਮਾ ਦੀ ਹੋ ਜਾਂਦੀ। ਮਹਾਰਾਜ ਉਹਨਾਂ ਦੇ ਬੇੜੇ ਬੰਨੇ ਲਾਉਂਦੇ ਆ। ਉਹ ਫਿਰ ਅੱਗੋਂ ਕਹਿੰਦੇ ਆ, ਜੀ ਚਲੋ ਠੀਕ ਆ, ਹਵਾ ਨੇ ਇਹ ਕੰਮ ਕਰ ਦਿੱਤੇ ਆ, ਆਹ ਮਿੱਟੀ ਕਾਹਦੇ ਲਈ ਇੰਨੀ ਚਾੜ੍ਹ ਦਿੱਤੀ ਆ ਤਾਂਹ ਨੂੰ? ਮਹਾਰਾਜ ਕਹਿੰਦੇ ਨੇ, ਕੁਝ ਥਾਂ ਇਦਾਂ ਦੇ ਨੇ ਪਥਰੀਲੇ, ਉੱਥੇ ਜਿਹੜੇ ਜੀ ਜੰਤ ਨੇ ਨਾ, ਉਹਨਾਂ ਦੇ ਖਾਣ ਵਾਸਤੇ ਕੁਛ ਨਹੀਂ ਹੈਗਾ ਬਚਦਾ, ਤੇ ਜਦੋਂ ਉੱਥੋਂ ਮਿੱਟੀ ਮੁੱਕ ਜਾਂਦੀ ਆ ਨਾ, ਤੇ ਪਰਮਾਤਮਾ ਇਧਰੋਂ ਮਿੱਟੀ ਚੁੱਕ ਕੇ ਉਹਨਾਂ ਪਥਰੀਲੀਆਂ ਚਟਾਨਾਂ ਦੇ ਉੱਤੇ ਸੁੱਟਦੀ ਆ ਤੇ ਮੁੜ ਕੇ ਉਹਨਾਂ ਕੀੜਿਆਂ ਦੀ ਮਿੱਟੀ ਦੇ ਵਿੱਚ ਖੁਰਾਕ ਪੈਦਾ ਹੁੰਦੀ ਆ। ਰੱਬ ਨੂੰ ਕੀੜਿਆਂ ਮਕੌੜਿਆਂ ਦਾ ਵੀ ਫਿਕਰ ਆ ਤੇ ਤੁਹਾਨੂੰ ਕੱਲਿਆ ਆਪਣਾ ਹੀ ਫਿਕਰ ਵਾ ਵੀ ਸਾਡੀ ਅੱਜ ਰੋਟੀ ਨਹੀਂ ਪੱਕ ਰਹੀ। ਮਹਾਰਾਜ ਕਹਿੰਦੇ ਨੇ, ਬੇਲੋੜਾ ਕੁਝ ਵੀ ਨਹੀਂ ਹੁੰਦਾ। ਕਹੋ ਨਾਨਕ ਸਭ ਸੱਚ ਹੈ, ਸੱਚੇ ਰਹੈ ਸਮਾਏ। ਜਿਹੜਾ ਕਵੇ ਨਾ ਵੀ ਜੋ ਕੁਝ ਹੋ ਰਿਹਾ ਸਭ ਸੱਚ ਹੈ, ਸਭ ਸਹੀ ਆ, ਮਹਾਰਾਜ ਕਹਿੰਦੇ ਨੇ ਉਹ ਸੱਚ ਦੇ ਵਿੱਚ ਉਹਦੀ ਸਮਾਈ ਹੋ ਜਾਂਦੀ ਆ, ਉਹ ਸੱਚੇ ਪਰਮਾਤਮਾ ਦੇ ਵਿੱਚ ਉਹਦੀ ਸੁਰਤ ਜੁੜ ਜਾਂਦੀ ਆ। ਤੇ ਜਿਹੜਾ ਆਪ ਕਵੇ ਵੀ ਆਹ ਪਤਾ ਨਹੀਂ ਰੱਬ ਨੇ ਕਿਉਂ ਕਰ ਦਿੱਤਾ, ਆਹ ਪਤਾ ਨਹੀਂ ਰੱਬ ਨੇ ਕਿਉਂ ਕਰ ਦਿੱਤਾ, ਮਹਾਰਾਜ ਕਹਿੰਦੇ ਨੇ ਉਹਦੇ ਆਉਣ ਜਾਣ ਦੇ ਫੇਰੇ ਤੇ ਬਹੁਤ ਪੈਣਗੇ, ਪਰ ਉਹਨੂੰ ਫਲ ਨਹੀਂ ਲੱਗੇਗਾ।